ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਪਰਮਾਤਮਾ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਸਾਰਿਆਂ ਦੇ ਪਰਿਵਾਰ ਖੁਸ਼ਹਾਲ ਰਹਿਣ, ਸੋਹਣੀ ਸੋਹਣੀ ਜ਼ਿੰਦਗੀ ਜਿਉਣ ਦਾ ਪਰਮਾਤਮਾ ਬਲ ਬਖਸ਼ੇ, ਬੁਰੇ ਕੰਮਾਂ ਤੋਂ ਬਚਾਵੇ, ਪਰਮਾਤਮਾ ਨਾਮਦਾਨ ਦੀ ਬਖਸ਼ਿਸ਼ ਕਰੇ। ਤੇ ਆਪਾਂ ਬਣਾਉਣ ਲੱਗੇ ਥੋੜ੍ਹਾ ਜਿਹਾ ਜੀ, ਇਹ ਨਵੇਂ ਸਾਲ ਦੀ ਸ਼ੁਰੂਆਤ ਕਰਨ ਲੱਗੇ ਹਾਂ ਪ੍ਰਸ਼ਾਦ ਤੋਂ, ਦੇਗ ਤੋਂ ਤੋਂ ਮਿਠਾਸ ਦੇ ਨਾਲ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਦੇਵੇ। ਬਣਾਵਾਂਗੇ ਆਪਾਂ ਥੋੜ੍ਹਾ ਜਿਹਾ ਜੀ ਕੜਛੀ ਕੁ ਪਾ ਕੇ, ਕਿ ਜ਼ਿਆਦਾ ਆਪਾਂ ਨਹੀਂ ਬਣਾਉਂਦੇ ਕਿਉਂਕਿ ਆਪਣੀ ਫੈਮਿਲੀ ਦੇ ਹਿਸਾਬ ਨਾਲ ਚੀਜ਼ ਬਣਦੀ ਹੁੰਦੀ ਹੈ, ਹੈ ਨਾ। ਪਰਮਾਤਮਾ ਹੀ ਕਹਿੰਦੇ ਆਪਾਂ ਸਾਰੇ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀਆਂ ਦੇਣੀਆਂ, ਬੜੀ ਖੁਸ਼ਹਾਲ ਜ਼ਿੰਦਗੀ ਜੀਣ ਸਾਰੇ, ਪਰ ਸਭ ਦੇ ਭੈਣਾਂ ਦੇ ਬੂਹੇ ਵਸਦੇ ਰਹਿਣ, ਹੈ ਨਾ। ਇਹ ਹੁੰਦਾ ਆਪਣਾ ਨਵੇਂ ਸਾਲ ਦਾ ਸ਼ੁਰੂਆਤ ਮਿਠਾਸ ਦੇ ਨਾਲ। ਤੇ ਬਾਕੀ ਆਪਾਂ ਥੋੜ੍ਹਾ ਜਿਹਾ ਦੇਗ ਬਣਾ ਰਹੇ ਹਾਂ ਗੁਰੂ ਘਰ ਦੇ ਓਟ ਆਸਰੇ ਨਾਲ, ਬਾਬਾ ਜੀ ਦੀ ਕਿਰਪਾ ਦੇ ਨਾਲ। ਤੇ ਪਰਮਾਤਮਾ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਖੁਸ਼ਹਾਲੀ, ਮਿਠਾਸ, ਕੋਈ ਮਠਿਆਈ ਚੀਜ਼ ਕੁਛ ਲੈ ਕੇ ਮਿਠਾਸ ਨਾਲ ਕਰੋ, ਪਿਆਰ ਭਾਵਨਾ ਨਾਲ ਕਰੋ। ਤੇ ਆਪਾਂ ਤੁਹਾਨੂੰ ਦਿਖਾਉਣੇ ਅੱਗੇ ਆਪਾਂ ਪ੍ਰਸ਼ਾਦ ਬਣਾਉਣ ਲਈ। ਲਓ ਜੀ, ਆਪਾਂ ਇੱਕ ਕੌਲੀ ਲਈ ਆਟੇ ਦੀ, ਜਿੰਨੀ ਕੁ ਜ਼ਰੂਰਤ ਹੋਏਗੀ ਆਪਾਂ ਆਟਾ ਪਾ ਲਾਂਗੇ, ਬਾਹਲਾ ਵੀ ਨਾ ਬਣਾਉਣਾ ਕਰਕੇ। ਤੇ ਮਿੱਠੀ ਮਿੱਠੀ ਅੱਗ ਤੇ ਆਪਾਂ ਇਹ ਆਟਾ ਭੁੰਨਾਂਗੇ, ਜ਼ਿਆਦਾ ਨਹੀਂ ਬਣਾਉਣਾ ਆਪਾਂ ਨੇ। ਆਟੇ ਕੌਲੀ ਲਈ ਸੀ ਇੱਕ, ਜਿੰਨੀ ਕੁ ਜ਼ਰੂਰਤ ਆਪਾਂ ਓਨਾ ਕੁ ਪਾ ਲਿਆ ਬਸ, ਜ਼ਿਆਦਾ ਨਹੀਂ। ਆਪਾਂ ਮਿੱਠੀ ਅੱਗ ਤੇ ਭੁੰਨਾਂਗੇ ਤਾਂ ਬਹੁਤ ਟੇਸਟ ਬਣਦਾ ਵਾ, ਟੇਸਟ ਮਤਲਬ ਕਿ ਮਿਠਾਸ ਰਹਿੰਦੀ ਹੈ, ਹੈ ਨਾ। ਤੇ ਆਟਾ ਸਾਰਾ ਭੁੱਜ ਜਾਂਦਾ, ਨਹੀਂ ਤਾਂ ਫਿਰ ਆਟਾ ਕੱਚਾ ਕੱਚਾ ਰਹਿ ਜਾਂਦਾ। ਆਪਾਂ ਦੂਸਰੇ ਦੇ ਨਾਲ ਭੁੰਨਦੇ ਹਾਂ, ਕੜਚ ਕੜਚ ਜੇ ਕਰਦੀ ਹੈ, ਮੈਨੂੰ ਕਰਚ ਕਰਚ ਹੁੰਦੀ, ਹੋਰ ਹੀ ਕੁਛ ਹੁੰਦਾ। ਫਿਰ ਆਪਾਂ ਇਹਦੇ ਨਾਲ ਭੁੰਨ ਲੈਂਦੇ ਹਾਂ ਲੱਕੜ ਦੀ ਕੜਛੀ ਨਾਲ। ਤੇ ਤੁਸੀਂ ਵੀ ਜਿੰਨੀ ਕੁ ਤੁਹਾਨੂੰ ਜ਼ਰੂਰਤ ਆ, ਤੁਹਾਡਾ ਪਰਿਵਾਰ ਆ, ਆਪਣੇ ਪਰਿਵਾਰ ਲਈ ਖੁਸ਼ਹਾਲ ਜ਼ਿੰਦਗੀ ਜੀਵਨ ਦੀ ਅਰਦਾਸ ਕਰੋ, ਵੱਧ ਤੋਂ ਵੱਧ ਬਾਣੀ ਪੜ੍ਹੋ ਅੱਜ। ਤਾਂ ਆਪਾਂ ਵੀ ਚਾਰ ਵਜੇ ਉੱਠ ਕੇ ਬਾਣੀ ਦਾ ਜਿੰਨਾ ਕੁ ਬਾਬਾ ਜੀ ਦਾ ਹੁਕਮ ਹੈ ਆਪਾਂ ਓਨਾ ਕੁ ਸਿਮਰਨ ਕਰ ਲਿਆ। ਤਾਂ ਚਾਹੀਦਾ ਜ਼ਰੂਰ ਸਿਮਰਨ ਕਰਨਾ, ਸਾਡੇ ਲਈ ਸਾਡਾ ਫਰਜ਼ ਹੈ। ਪਰਮਾਤਮਾ ਸਾਨੂੰ ਢੇਰ ਖੁਸ਼ੀਆਂ ਦਿੰਦਾ ਵਾ, ਹੈ ਨਾ। ਸਾਰੀ ਜ਼ਿੰਦਗੀ ਸਾਡੀ ਖੁਸ਼ਹਾਲ ਨਿਕਲਦੀ ਹੈ। ਤੇ ਇਹੀ ਅਰਦਾਸ ਆ ਸਾਡੀ ਕਿ ਬਾਬਾ ਜੀ ਜ਼ਿੰਦਗੀ ਖੁਸ਼ਹਾਲ ਬਤੀਤ ਕਰਨ। ਤੇ ਆਪਾਂ ਨਾਲੇ ਨਾਮ ਜਪਾਂਗੇ ਤੇ ਨਾਲੇ ਭਾਈ ਆਪਾਂ ਦੇਗ ਬਣਾਵਾਂਗੇ। ਚਲੋ ਜੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੋਰ ਵਾਹਿਗੁਰੂ ਜੀ, ਵਾਹਿਗੁਰੂ ਜੀ। ਆਟਾ ਆਪਣਾ ਭੁੱਜ ਗਿਆ ਤੇ ਹੁਣ ਲਓ ਜੀ, ਆਪਾਂ ਇਹ 'ਚ ਪਾਵਾਂਗੇ ਪਾਣੀ। ਸੇਕ ਘੱਟ ਤੇ ਭੁੰਨਿਆ ਆਪਾਂ ਨੇ, ਕਿਉਂਕਿ ਘੱਟ ਸੇਕ ਤੇ ਭੁੰਨਣ ਨਾਲ ਨਾ ਆਟਾ ਸਾਰਾ ਭੁੱਜ ਜਾਂਦਾ, ਨਹੀਂ ਤਾਂ ਕੱਚਾ ਜਿਹਾ ਆਟਾ ਰਹਿ ਜਾਂਦਾ, ਫਿਰ ਉਹਦਾ ਪ੍ਰਸ਼ਾਦ ਟੇਸਟ ਨਹੀਂ ਬਣਦਾ ਹੈਗਾ, ਹੈ ਨਾ। ਤੇ ਇਸ ਲਈ ਆਪਾਂ ਘੱਟ ਸੇਕ ਤੇ ਭੁੱਜਿਆ। ਇਹ 'ਚ ਪਾਵਾਂਗੇ ਆਪਾਂ ਗਰਮ ਪਾਣੀ। ਗਰਮ ਪਾਣੀ ਆਪਾਂ ਦਾਲ ਦੇ ਤੜਕੇ, ਸਬਜ਼ੀ ਦੇ ਤੜਕੇ 'ਚ ਵੀ ਗਰਮ ਪਾਣੀ ਪਾਈਦਾ, ਜਦੋਂ ਵੀ ਤੜਕਾ ਲਾਈਏ ਦਾਲ ਸਬਜ਼ੀ ਨੂੰ। ਤੇ ਠੰਡੇ ਦੇ ਨਾਲ ਫਿਰ ਗੰਢਾਂ ਜਿਹੀਆਂ ਬਣ ਜਾਣ ਪ੍ਰਸ਼ਾਦ 'ਚ, ਨਹੀਂ ਤਾਂ, ਹੈ ਨਾ। ਘੱਟ ਸੇਕ ਤੇ ਆਪਾਂ ਕਰ ਰਹੇ ਹਾਂ। ਇਹ 'ਚ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਚੀਨੀ, ਜ਼ਿਆਦਾ ਨਹੀਂ, ਕਿਉਂਕਿ ਅਸੀਂ ਚੀਨੀ ਤੁਹਾਨੂੰ ਬਹੁਤ ਵਾਰੀ ਦੱਸਿਆ ਗਾ ਕਿ ਮੈਂ ਅਸੀਂ ਖਾਂਦੇ ਹੀ ਨਹੀਂ ਬਿਲਕੁਲ ਵੀ, ਹੈ ਨਾ। ਅੱਜ ਪ੍ਰਸ਼ਾਦ ਬਣਾਇਆ ਦੇਗਾ ਤੇ ਥੋੜ੍ਹੀ ਜਿਹੀ ਪਾਵਾਂਗੇ, ਬਾਹਲਾ ਨਹੀਂ ਪਾਉਣਾ ਮਿੱਠਾ, ਬਿਲਕੁਲ ਥੋੜ੍ਹਾ ਜਿਹਾ ਹੀ ਪਾਵਾਂਗੇ, ਮਤਲਬ ਕਿ ਤਿੰਨ ਕੁ ਚਮਚੇ ਬਸ, ਉਹ ਵੀ ਨਹੀਂ ਜ਼ਿਆਦਾ ਪਾਉਣਾ ਵਾ। ਜ਼ਿਆਦਾ ਪਾਉਣਾ ਵੀ ਸਿਹਤ ਲਈ ਸਾਰਿਆਂ ਲਈ ਹਾਨੀਕਾਰਕ ਹੁੰਦਾ, ਚੰਗੇ ਭਲੇ ਬੰਦਿਆਂ ਲਈ ਵੀ। ਕਾਫੀ ਬਿਮਾਰੀਆਂ ਨੂੰ ਸੱਦਾ ਦਿੰਦਾ, ਖਾਸ ਕਰਕੇ ਮੋਟਾਪੇ ਨੂੰ ਵੀ ਸੱਦਾ ਦਿੰਦਾ ਹੈ ਮਿੱਠਾ। ਇਸ ਲਈ ਮਿੱਠਾ ਘੱਟ ਤੋਂ ਘੱਟ ਇਸਤੇਮਾਲ ਕਰਿਆ ਕਰੋ। ਅਰਨ ਚੱਲ ਗਿਆ ਮੈਨੂੰ ਲੱਗਦਾ, ਸਫਾਈ ਵਾਲਾ ਆਇਆ ਸੀਗਾ ਵਿੱਚ, ਉਹਨੇ ਬੈਲ ਮਾਰੀ, ਆਪਣਾ ਪਾਠ ਰਖਾ ਦਿੱਤਾ ਥੋੜ੍ਹਾ ਜਿਹਾ ਮੂਲ ਮੰਤਰ। ਮੈਂ ਦੇਖ ਰਹੀ ਸੀ ਆਇਆ ਕਿ ਨਹੀਂ, ਚੱਲ ਗਿਆ ਵਾਪਸ ਜਾ ਕਰ ਗਿਆ। ਕਿੱਥੇ ਆ? ਮੈਂ ਇਕੱਲੀ ਬੋਲੀ ਜਾ ਰਹੀ, ਮੈਂ ਚੱਲ ਗਿਆ ਪਤਾ ਨਹੀਂ ਕਿੱਥੇ।
ਹਾਂਜੀ, ਹੈਪੀ ਨਿਊ ਇਅਰ। ਅੱਛਾ ਜੀ, ਹੈਪੀ ਨਿਊ ਇਅਰ ਮੈਂ ਕਿਹਾ।
ਹੈਂ? Happy new year, happy new year. ਮੈਂ ਤੈਨੂੰ ਕਹਿਣਾ ਸੀ, ਪ੍ਰਸ਼ਾਦ ਬਣਾਉਂਦੀ ਕਰਕੇ ਰੁਕ ਗਈ।
ਅੱਛਾ ਅੱਛਾ ਜੀ।
ਹੋਰ ਠੀਕ ਠਾਕ ਸਾਰੇ? ਚਲੋ ਵਧੀਆ, ਪਰਮਾਤਮਾ ਠੀਕ ਹੀ ਰੱਖੇ। Happy new year, happy happy new year. ਮੈਂ ਕਹੀ ਜਾਨੀ ਪਤਾ ਨਹੀਂ ਕਿੱਧਰ ਨੂੰ ਚੱਲ ਗਿਆ। ਵਾਹਿਗੁਰੂ ਜੀ, ਵਾਹਿਗੁਰੂ।
ਸਾਡੇ ਮੁੰਡੇ ਨੂੰ ਹੁਣ ਹੈਪੀ ਨਿਊ ਇਅਰ ਆ ਗਿਆ। ਲਓ ਜੀ, ਆਪਣੇ ਪ੍ਰਸ਼ਾਦ ਤਿਆਰ ਹੋ ਗਿਆ। ਹੁਣ ਆਪਾਂ ਪ੍ਰਸ਼ਾਦ ਬਣਾਉਣ ਤੋਂ ਬਾਅਦ ਨਾ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਘਿਓ ਪਾਵਾਂਗੇ। ਘਿਓ ਪਾਉਣੇ ਦੇ ਬਹੁਤ ਅੱਛਾ ਬਣਦਾ ਪ੍ਰਸ਼ਾਦ। ਥੋੜ੍ਹਾ ਜਿਹਾ ਘਿਓ, ਜ਼ਿਆਦਾ ਨਹੀਂ। ਮੀਂਹ ਪੈ ਰਿਹਾ। ਥੋੜ੍ਹਾ ਜਿਹਾ ਘਿਓ ਹੋਰ ਪਾ ਦਿੱਤਾ। ਲਓ ਜੀ, ਇਹ 'ਚ ਘਿਓ ਪਾਉਂਦੇ ਆ ਨਾ ਆਪਾਂ ਹੋਰ ਤੇ ਬਹੁਤ ਸੋਹਣਾ ਬਣਦਾ ਵਾ ਫਿਰ ਇਹ ਪ੍ਰਸ਼ਾਦ। ਪਹਿਲਾਂ ਮੈਨੂੰ ਨਹੀਂ ਸੀ ਆਉਂਦਾ ਹੁੰਦਾ ਬਣਾਉਣਾ, ਮੇਰੀ ਦਾਦੀ ਬਣਾ ਕੇ ਸਾਰ ਦਿੰਦੀ, ਸਾਡਾ ਸਰ ਜਾਂਦਾ। ਫਿਰ ਮੇਰੀ ਸੱਸੂ ਨੇ ਸਿਖਾਇਆ ਵਾ, ਸੱਸ ਮਾਂ ਨੇ, ਕਿ ਇੱਦਾਂ ਬਣਦਾ ਪ੍ਰਸ਼ਾਦ ਭਾਈ। ਦੇਖੋ ਕਿੰਨਾ ਸੋਹਣਾ ਬਣ ਗਿਆ ਇਹ। ਇਹਨੂੰ ਕਹਿੰਦੇ ਆ ਦੇਗ, ਹੈ ਨਾ? ਗੁਰੂ ਘਰ 'ਚ ਦੇਗ ਕਹਿ ਦਿੰਦੇ ਆ, ਪ੍ਰਸ਼ਾਦ ਵੀ ਕਹਿ ਦਿੰਦੇ ਨੇ। ਆਹ ਦੇਖੋ ਜੀ, ਘੁੰਮਦਾ ਪਿਆ ਨਾ ਇਹ, ਦੇਖੋ ਸਾਰਾ ਕਿੱਡਾ ਵਧੀਆ ਬਣਿਆ। ਜਦ ਇਹ ਮਤਲਬ ਇੱਥੋਂ ਹੁੰਦਾ ਕਿ ਇਹ ਪੱਕ ਗਿਆ। ਘੱਟ ਸੇਕ ਦੇ ਉੱਪਰ ਹੀ ਆਪਾਂ ਨੇ ਪਕਾਇਆ। ਮਿੰਟ ਤਾਂ ਜ਼ਰੂਰ ਪੰਜ ਸੱਤ ਫਾਲਤੂ ਲੱਗਦੇ ਨੇ, ਪਰ ਚੀਜ਼ ਵਧੀਆ ਕੁਆਲਿਟੀ ਦੀ ਬਣ ਜਾਂਦੀ ਹੈ। ਪਰ ਜਿੱਦਾਂ ਗੁਰਦੁਆਰੇ ਦੀ ਦੇਗ ਹੁੰਦੀ, ਉਹ ਸਾਡੇ ਤੋਂ ਨਹੀਂ ਬਣਦੀ ਹੈ, ਉਹ 'ਤੇ ਨਾਮ ਸਿਮਰਨ ਚੱਲਦਾ ਵਾ, ਇਸ ਲਈ। ਲਓ ਜੀ, ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਦੇਵੇ ਢੇਰ। ਮੇਰੇ ਵੱਲੋਂ ਫੇਰ ਤੁਹਾਨੂੰ ਲੱਖ ਲੱਖ ਮੁਬਾਰਕਾਂ। ਦੇਖੋ ਕਿੱਡਾ ਸੋਹਣਾ ਬਣਿਆ ਨਾ। ਬਾ ਬਾਬਾ ਜੀ ਲੱਗੇ ਹੋਏ ਗੁਰਦੁਆਰੇ। ਢੇਰ ਸਾਰੀਆਂ ਮੁਬਾਰਕਾਂ ਤੁਹਾਨੂੰ ਫਿਰ, ਹੈਪੀ ਨਿਊ ਇਅਰ ਸਾਰਿਆਂ ਨੂੰ। ਪਰਮਾਤਮਾ ਤੰਦਰੁਸਤੀ, ਲੰਬੀਆਂ ਉਮਰਾਂ ਕਰੇ, ਗੁਰੂ ਘਰ ਨਾਲ ਵੱਧ ਤੋਂ ਵੱਧ ਜੁੜੋ ਜੀ, ਬਾਣੀ ਪੜ੍ਹਨ ਦਾ ਬਲ ਬਖਸ਼ੇ ਪਰਮਾਤਮਾ ਸਾਰਿਆਂ ਨੂੰ। ਲਓ ਜੀ, ਆਪਣਾ ਪ੍ਰਸ਼ਾਦ ਤਿਆਰ ਹੈ। ਤੁਸੀਂ ਦੱਸਣਾ ਕਿ ਤੁਹਾਨੂੰ ਮੇਰਾ ਬਣਿਆ ਹੋਇਆ ਪ੍ਰਸ਼ਾਦ। ਔਰ ਨਾਰਮਲ ਤਰੀਕਾ, ਮੈਂ ਇਹਦੇ ਵਿੱਚ ਨਹੀਂ ਕੁਛ ਪਾਵਾਂਗੀ, ਸਿੰਪਲ ਹੀ ਬਣਾਇਆ ਆਪਾਂ ਨੇ। ਸੌਗੀ ਪਾ ਸਕਦੇ ਹੋ ਤੁਸੀਂ, ਕਾਜੂ ਪਾ ਸਕਦੇ ਹੋ ਨਾ, ਜੋ ਵੀ ਪਾਉਣੇ ਪਾ ਸਕਦੇ, ਪਰ ਜਿਹੜੀ ਦੇਗ ਹੁੰਦੀ ਹੈ ਉਹ ਸਿੰਪਲ ਤਰੀਕੇ ਨਾਲ ਤਿਆਰ ਹੁੰਦੀ ਆ। ਧੰਨਵਾਦ, ਮਿਹਰਬਾਨੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ।